ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Sevyviews ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਜਲਦੀ ਤੋਂ ਜਲਦੀ subscribe ਜ਼ਰੂਰ ਕਰ ਲਓ। ਸੋ ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਟਾਹਲੀਆਣਾ ਸਾਹਿਬ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦਾ ਨਾਮ ਟਾਹਲੀਆਣਾ ਸਾਹਿਬ ਕਿਉਂ ਪਿਆ। ਇਸ ਥਾਂ ਦਾ ਨਾਮ ਟਾਹਲੀਆਣਾ ਸਾਹਿਬ ਇਸ ਕਰਕੇ ਪਿਆ ਕਿਉਂਕਿ ਇੱਥੇ ਇੱਕ ਟਾਹਲੀ ਦਾ ਦਰਖਤ ਹੈ, ਜਿਸ ਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ। ਉਸ ਟਾਈਮ ਇੱਕ ਨੂਰਾ ਮਾਹੀ ਨਾਮਕ ਜੋ ਇਨਸਾਨ ਸੀਗਾ, ਉਹ ਮੱਝਾਂ ਚਰਾ ਰਿਹਾ ਸੀਗਾ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਕੋਲੋਂ ਦੁੱਧ ਮੰਗਿਆ ਅਤੇ ਦੁੱਧ ਪਾਉਣ ਲਈ ਉਹਦੇ ਕੋਲ ਕੋਈ ਬਰਤਨ ਨਹੀਂ ਸੀਗਾ ਅਤੇ ਗੁਰੂ ਜੀ ਨੇ ਉਸ ਨੂੰ ਗੰਗਾ ਸਾਗਰ ਨਾਮਕ ਇੱਕ ਬਰਤਨ ਦਿੱਤਾ, ਜਿਸ ਦੇ ਵਿੱਚ ਕਿ ਦੋ ਸੌ ਅਠਾਸੀ ਛੇਦ ਸਨ ਅਤੇ ਉਸ ਵਿੱਚ ਜਦੋਂ ਉਸਨੇ ਦੁੱਧ ਚੋਇਆ ਅਤੇ ਉਸ ਵਿੱਚੋਂ ਭੋਰਾ ਵੀ ਦੁੱਧ ਬਾਹਰ ਨਹੀਂ ਡੁੱਲਿਆ। ਅਤੇ ਇਸ ਜਗ੍ਹਾ ਦੇ ਅੰਦਰ ਹੋਰ ਵੀ ਕਈ ਧਾਰਮਿਕ ਅਸਥਾਨ ਬਣੇ ਹੋਏ ਹਨ, ਜਿਵੇਂ ਕਿ ਗੁਰਦੁਆਰਾ ਬੂਟਾ ਸਾਹਿਬ, ਗੁਰਦੁਆਰਾ ਜੜ੍ਹ ਸਾਹਿਬ ਅਤੇ ਮੰਜੀ ਸਾਹਿਬ। ਉਹਨਾਂ ਦੇ ਵੀ ਤੁਹਾਨੂੰ ਅਸੀਂ ਅੱਜ ਦਰਸ਼ਨ ਕਰਾਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਅਤੇ ਜਿਨ੍ਹਾਂ ਨੇ ਚੈਨਲ ਨੂੰ subscribe ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਚੈਨਲ ਨੂੰ subscribe ਕਰ ਲਓ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਜੋ ਤੁਹਾਨੂੰ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ।
ਤੇ ਸਿੱਖ ਪਰਿਵਾਰ ਵੱਲੋਂ ਇਸ ਪਾਵਨ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਮੰਗਲ ਹੈ। ਉਸ ਸਥਾਨ ਤੇ ਮਹਾਰਾਣੀ ਵੀਰ ਭਗਤ ਸਿੰਘ ਮੈਂਬਰ ਸਤਿਗੁਰੂ ਵਾਸੀ ਨਹੀਂ ਪੁਰਸ਼ ਜਥੇਦਾਰ ਸਰਦਾਰ ਜਗਜੀਤ ਸਿੰਘ ਜੀ ਤਲਵੰਡੀ, ਜਿਨ੍ਹਾਂ ਨੇ ਸਾਲਾਨਾ ਵਰਸੀ ਨੂੰ ਮੁੱਖ ਰੱਖਦਿਆਂ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਹਲਕਾ ਰਾਏਕੋਟ ਅਤੇ ਸਮੂਹ ਤਲਵੰਡੀ ਪਰਿਵਾਰ ਵੱਲੋਂ ਅੱਜ ਇਸ ਪਾਵਨ ਸਥਾਨ ਤੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਸਾਢੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਜੋ ਪਰਸੋਂ ਨੂੰ ਇਸ ਪਾਵਨ ਸਥਾਨ ਤੇ ਉੱਨੀ ਸਤੰਬਰ ਦਿਨ ਸ਼ੁੱਕਰਵਾਰ ਨੂੰ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਇਸ ਪਾਵਨ ਦਰਬਾਰ ਦੇ ਅੰਦਰ ਦੀਵਾਨ ਸਜਣੇ ਨੇ। ਸਾਰੀ ਸੰਗਤ ਨੂੰ ਜਥੇਦਾਰ ਜੀ ਵੱਲੋਂ, ਤਲਵੰਡੀ ਪਰਿਵਾਰ ਵੱਲੋਂ ਬੇਨਤੀ ਹੈ ਕਿ ਸਾਰੇ ਹੀ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਹੁਣ ਪੰਜ ਕੁ ਮਿੰਟਾਂ ਵਾਸਤੇ ਆਪਾਂ ਸਾਰਿਆਂ ਨੇ ਗੁਰਮੰਤਰ ਦਾ ਜਾਪ ਕਰਨਾ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਨਿਰਭਉ ਗੁਰ ਪ੍ਰਸਾਦ ਜਪ ਆਦਿ ਸਚ। ਬੋਲਣ ਬੋਲੀਐ ਅੰਮ੍ਰਿਤ ਵੇਲਾ ਸਤਿ ਨਾਉ ਕਰਮੀ ਆਵੈ ਕੱਪੜ ਨਾਨਕ ਦੇਵੈ ਜਾਣੀਐ।
ਗੁਰਮੁਖ ਲਾਗੰ ਗੁਰਮੁਖ ਵੇਦੰ, ਗੁਰ ਈਸਰ ਗੁਰ ਗੋਰਖ ਬਰਮਾ ਗੁਰ, ਇਹੋ ਜਾਣਾ ਆਪ ਕਾ ਨਾਹੀ, ਗੁਰਾ ਇਕ ਦੇਹ ਬੁਝਾਈ, ਸੋਹਣਾ ਸਿਮਰਨ ਜਾਈ, ਬਾਣੀ ਬਾਣੀਐ, ਚੰਗਾ ਨਾਮ ਖਾਲਸਾ, ਗੁਰਮੁਖ ਸੰਗਤ ਨ ਆਵਈ, ਸੁਖਾ ਨਾਨਕ ਸੁਣੈ ਗੁਰੂ ਏਕ ਨਾਥ, ਸੁਣੈ ਮੂਕ ਹੋਇ ਨਾ ਨਾਥ। ਸੁਣੈ ਅੰਧੇ ਪਾਵਹਿ ਰਾਹ, ਨਾਨਕ ਭਗਤਾ ਸਦਾ ਵਿਗਾਸ। ਮੰਨੈ ਕੀ ਅਸੰਖ ਕੋੜ ਮੋਹ ਭਵ ਚਾਲ, ਬਾਬਾ ਬਾਬਾ ਵਿਚਾਰ, ਜੋਗ ਭਾਵੈ ਪਾਈ ਭਲੀ ਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਅਮਰ ਕਰ ਜਾਹੀ ਜੋਰ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਲੋਕ ਕਰ ਕਰ ਖਾਹੇ। ਭਾਵੈ ਪਾਈ ਭਲੀ ਕਾਰ। ਅਸੰਖ ਨਾਵ ਅਸੰਖ ਖਾਰ।